ਜਲਵਾਯੂ ਪਰਿਵਰਤਨ ਦੇ ਕਾਰਨ ਪਿਘਲ ਰਹੇ ਗਲੇਸ਼ੀਅਰ ਨਾ ਸਿਰਫ ਸਮੁੰਦਰ ਦੇ ਪੱਧਰ ਨੂੰ ਵਧਾ ਰਹੇ ਨੇ, ਸਗੋਂ ਦੁਨੀਆ ਭਰ ਦੇ ਵਿੱਚ ਜਵਾਲਾਮੁਖੀ ਫਟਣ ਨੂੰ ਵੀ ਹੋਰ ਵਿਨਾਸ਼ਕਾਰੀ ਬਣਾ ਸਕਦੇ ਨੇ। ਇੱਕ ਨਵੇਂ ਅਧਿਐਨ ਕੀਤਾ ਗਿਆ ਤੇ ਉਸ ਦੇ ਮੁਤਾਬਕ ਹੀ ਪਿਘਲਦੇ ਗਲੇਸ਼ੀਅਰਾਂ ਦੇ ਕਾਰਨ ਹੀ ਜਵਾਲਾਮੁਖੀ ਵਧੇਰੇ ਵਾਰ ਅਤੇ ਵਧੇਰੇ ਵਿਸਫੋਟਕ ਢੰਗ ਦੇ ਨਾਲ ਫਟ ਸਕਦੇ ਨੇ, ਜਿਸ ਦੇ ਨਾਲ ਆਵਾਜਾਈ ਪਰਿਵਰਤਨ ਹੋਰ ਵੀ ਜਿਹੜਾ ਗੰਭੀਰ ਸਥਿਤੀ ਪੈਦਾ ਕਰ ਸਕਦਾ ਆ। ਸੋ ਇਹ ਖੋਜ 8 ਜੁਲਾਈ 2025 ਨੂੰ ਪ੍ਰਾਗ ਦੇ ਵਿੱਚ ਆਯੋਜਿਤ ਗੋਲਡਸਮਿਟ ਕਾਨਫਰੰਸ 2025 ਦੇ ਵਿੱਚ ਪੇਸ਼ ਕੀਤੀ ਗਈ ਸੀ। ਦੁਨੀਆ ਭਰ ਦੇ ਵਿੱਚ 245 ਸਰਗਰਮ ਜਵਾਲਾਮੁਖੀ ਨੇ, ਜੋ ਕਿ ਗਲੇਸ਼ੀਅਰਾਂ ਦੇ ਹੇਠਾਂ ਜਾਂ ਫਿਰ 5 ਕਿਲੋਮੀਟਰ ਦੇ ਘੇਰੇ ਵਿੱਚ ਮੌਜੂਦ ਨੇ। ਇਹਨਾਂ ਦੇ ਵਿੱਚ ਅੰਟਾਰਕਟਿਕਾ ਸ਼ਾਮਿਲ ਹੈ, ਰੂਸ ਅਤੇ ਨਿਊਜ਼ੀਲੈਂਡ ਅਤੇ ਉੱਤਰੀ ਅਮਰੀਕਾ ਵਰਗੇ ਜੋ ਖੇਤਰ ਨੇ, ਉਹ ਸ਼ਾਮਿਲ ਕੀਤੇ ਗਏ ਨੇ। ਸੋ ਖੋਜਕਰਤਾਵਾਂ ਨੇ ਦੱਖਣੀ ਚਿਲੀ ਦੇ ਵਿੱਚ 6 ਜਵਾਲਾਮੁਖੀ, ਖਾਸ ਕਰਕੇ ਮੋਚੋ ਚੁਸ਼ੋਇਕੋ ਜਵਾਲਾਮੁਖੀ ਦਾ ਅਧਿਐਨ ਕੀਤਾ ਤੇ ਪਾਇਆ ਕਿ ਕਿਵੇਂ ਪਿਘਲਦੇ ਗਲੇਸ਼ੀਅਰ ਇਹਨਾਂ ਜਵਾਲਾਮੁਖੀਆਂ ਦੀ ਜੋ ਗਤੀਵਿਧੀ ਆ, ਉਸ ਨੂੰ ਜਿਹੜਾ ਹੋਰ ਵੀ ਵਧਾ ਸਕਦੇ ਨੇ। ਸੋ ਇਹ ਵੀ ਰਿਪੋਰਟ ਦੇ ਅਨੁਸਾਰ ਕਿਹਾ ਗਿਆ, ਜਿੱਥੇ ਕਿ ਯੂਨੀਵਰਸਿਟੀ ਦੇ ਵਿੱਚ ਖੋਜਕਰਤਾਵਾਂ ਨੇ ਦੱਸਿਆ ਅਤੇ ਅਧਿਐਨ ਦੇ ਮੁੱਖ ਲੇਖਕ ਨੇ ਇਹ ਵੀ ਦੱਸਿਆ ਕਿ ਗਲੇਸ਼ੀਅਰ ਜਵਾਲਾਮੁਖੀ ਫਟਣ ਦੀ ਜੋ ਮਾਤਰਾ ਹੈ, ਉਸ ਨੂੰ ਦਬਾਉਂਦੇ ਨੇ, ਪਰ ਜਿਵੇਂ ਕਿ ਜਲਵਾਯੂ ਪਰਿਵਰਤਨ ਦੇ ਨਾਲ ਗਲੇਸ਼ੀਅਰ ਲਗਾਤਾਰ ਪਿਘਲ ਰਹੇ ਨੇ ਅਤੇ ਉਹ ਲਗਾਤਾਰ ਜਿਸ ਤਰੀਕੇ ਦੇ ਨਾਲ ਪਿਘਲ ਰਹੇ ਨੇ, ਤੇ ਸਾਡੀ ਖੋਜ ਇਹ ਦਰਸਾਉਂਦੀ ਆ ਕਿ ਇਹ ਜਵਾਲਾਮੁਖੀ ਜ਼ਿਆਦਾ ਵਾਰ ਜਾਂ ਫਿਰ ਜ਼ਿਆਦਾ ਹੀ ਵਿਸਫੋਟਕ ਢੰਗ ਦੇ ਨਾਲ ਫਟ ਸਕਦੇ ਨੇ।